ਉਸਤਾਦ ਜੀ, ਜਿਵੇਂ ਇੱਕ ਆਪਾਂ ਹੁਣ ਕਈ ਖਿਡਾਰੀ ਕਹਿ ਦਿੰਦੇ ਵੀ ਸਾਡਾ ਜੋੜਾ ਪਾਸ ਹੋ ਗਿਆ, ਇਹ ਇਹ ਉਹਨਾਂ ਦੇ ਹੀ ਬੱਚੇ ਲੈਣੇ ਚਾਹੀਦੇ ਆ ਜਾਂ ਨਵਾਂ ਪੁਰਾਣਾ ਇਹਦੇ ਵਿੱਚ ਕੋਈ ਕੀ ਕਰ ਸਕਦੇ ਹੋ ਤੁਸੀਂ?
ਹਾਂ, ਉਹ ਨਹੀਂ ਬਾਈ, ਨਵੇਂ ਪੁਰਾਣੇ ਉਹੀ ਖੂਨ ਹੈ, ਬਦਲ ਕੇ ਲਾ ਲਓ ਬਸ, ਕਿੱਡੀ ਗੱਲ ਹੈ।
ਅੱਛਾ ਜੀ, ਠੀਕ ਹੈ ਜੀ। ਇਹਦੇ 'ਚ ਜਾਣੀ ਕੋਈ ਬਾਹਲੀ ਐਡੀ ਹੈ ਨਹੀਂ ਗੱਲ ਜਿਵੇਂ ਲੋਕ।
ਹਾਂ, ਨਹੀਂ, ਕੁਛ ਨਹੀਂ,
ਠੀਕ ਹੈ ਜੀ, ਠੀਕ ਹੈ।
ਜ਼ਿਆਦੇ ਨੇੜੇ ਨਾ ਹੋਵੇ ਖੂਨ, ਕਈ ਖੂਨ ਇਹੋ ਜਿਹੇ ਨੇ ਨੇੜੇ ਵੀ ਉੱਡ ਜਾਂਦੇ।
ਅੱਛਾ ਜੀ,
ਹਾਂ, ਇਹ ਅੱਡ ਅੱਡ ਹੈ ਜਗ੍ਹਾ, ਕਈ ਨਹੀਂ ਉੱਡਦੇ।
ਠੀਕ ਹੈ ਜੀ।
ਜਿਹੜਿਆਂ ਦੇ ਸਾਈਜ਼ ਛੋਟੇ ਨੇ ਨਾ,
ਹਾਂਜੀ।
ਬੋਡੀਆਂ ਛੋਟੀਆਂ ਕਬੂਤਰਾਂ ਦੀਆਂ, ਉਹ ਜ਼ਿਆਦੇ ਨੇੜੇ ਹੋਏ ਨਹੀਂ ਉੱਡਦੇ, ਉਹ ਹੋਰ ਛੋਟੇ ਹੋ ਜਾਂਦੇ ਨੇ ਉਹਨਾਂ ਦੇ ਬੱਚੇ ਜੇ ਨੇੜੇ ਕਰੀ ਜਾਓ।
ਅੱਛਾ ਜੀ। ਹੂੰ।
ਬਸ ਆਹ ਫਰਕ ਹੈ, ਹੋਰ ਕੋਈ ਵੱਡੀ ਗੱਲ ਨਹੀਂ।
ਸੀ ਜਾਣੀ ਹੋਰ ਕੋਈ ਲੰਬੀ ਚੌੜੀ ਗੱਲ ਨਹੀਂ ਇਹਦੇ ਵਿੱਚ। ਠੀਕ ਹੈ ਜੀ, ਠੀਕ ਹੈ।
ਆਹ ਤੁਹਾਨੂੰ ਪਹਿਲਾਂ ਦੱਸਤਾ ਵੀ ਕਬੂਤਰ ਜਿਵੇਂ ਹੁਣ ਗਾਲੜ ਕਬੂਤਰ ਨੇ ਸਿੱਕਿਆਂ ਵਰਗੇ ਪਏ ਨੇ, ਹੋਰ ਕਬੂਤਰੀ ਕੋਈ ਨਸਲ ਥੋੜੀ ਹੌਲੀ ਹੈ, ਡਾਵੇ ਜ਼ਿਆਦੇ, ਉਹਨਾਂ ਨਾਲ ਲਾ ਦੋ ਸਿਰੇ ਹੀ ਹੋ ਜਾਂਦਾ, ਉਹ weight ਵੀ ਸਹੀ ਬਣ ਜਾਂਦਾ, ਬਸ ਇਹੋ ਜਿਹਾ ਕੁਛ ਹੁੰਦਾ, ਹੋਰ ਕੀ ਉਹਦਾ।
ਹੂੰ ਹੂੰ। ਓਕੇ ਜੀ। ਜੀ, ਇਹ ਫਿਰ ਜਿਹੜਾ
ਇੱਕ ਗਰਮ ਨਾਲ ਗਰਮ ਨਾ ਲਾਵੇ ਬਸ, ਠੰਡੇ ਨਾਲ ਠੰਡਾ ਨਾ ਲਾਵੇ, ਗਰਮ ਨਾਲ ਗਰਮ ਨਾ ਲਾਵੇ।
ਓਕੇ ਜੀ।
ਜੇ ਠੰਡੇ ਨਾਲ ਠੰਡਾ ਲਾਉਂਗੇ ਉੱਡਦੇ ਨਹੀਂ, ਗਰਮ ਨਾਲ ਗਰਮ ਨਾਲ ਲਾ ਦੋਗੇ ਭੱਜਣਗੇ। ਇੰਨਾ ਕੁ ਫਰਕ ਤਾਂ ਹੈਗਾ ਖੈਰ।
ਅੱਛਾ ਜੀ।
ਹਾਂ, ਇਹੀ ਸਾਰਾ ਫਰਕ ਹੈ, ਪਰ ਹੋਰ ਇਹਨਾਂ 'ਚ ਕੀ ਹੋਊਗਾ।
ਨਹੀਂ ਇਹ ਫਿਰ ਨਹੀਂ ਕਈ ਕਹਿੰਦੇ ਆ ਵੀ ਅਸੀਂ ਜਿੱਤੇ ਦੇ ਨਾਲ ਜਿੱਤਿਆ ਲਾਉਂਦੇ, ਫਿਰ ਉਹ ਵੀ ਗੱਲਾਂ।
ਉਹ ਇਹ ਤਾਂ ਬਾਈ ਗੱਲਾਂ,
ਅੱਛਾ ਜੀ।
ਉਹ ਜਿੱਤੇ ਨਾਲ ਜਿੱਤਿਆ ਹੀ ਲੱਗ ਗਿਆ ਕੁਦਰਤੀ, ਗਰਮ ਠੰਡਾ ਲੱਗ ਗਿਆ, ਬਸ ਉੱਡ ਜਾਂਦੇ ਨੇ।
ਹੂੰ। ਓਕੇ।
ਜਿੱਤਣ ਹਰਨ ਦਾ ਨਹੀਂ ਇਹਦੇ 'ਚ ਕੋਈ ਹੈਗਾ।
ਇਹ ਕਿਵੇਂ ਪਤਾ ਲੱਗਦਾ ਜੀ ਕਬੂਤਰ ਗਰਮ ਠੰਡੇ ਦਾ, ਤੁਸੀਂ ਕਿਵੇਂ ਹਿਸਾਬ ਕੱਢਦੇ ਹੋ ਜੀ?
ਉਹ ਉੱਚੇ ਉੱਚੇ ਉੱਡਣ ਤੋਂ ਲਾ ਲਓ, ਜਿਹੜਾ ਬਾਹਲਾ ਉੱਚਾ ਉੱਡਦੇ ਨਾ, ਕਾਹਲੀ ਉੱਡਦੇ ਨੇ, ਉਹ ਗਰਮ ਹੈ। ਜਿਹੜੇ ਨੀਵੇਂ ਠੀਕ ਰਹਿੰਦੇ ਨੇ, ਹੁਣ ਜਿਵੇਂ ਮੀਰਾ ਬਣੇ, ਕਾਕੇ ਵਾਲੇ ਹੋ ਗਏ, ਇਹ ਕਬੂਤਰ ਬਾਹਲੇ ਉੱਚੇ ਨਹੀਂ ਉੱਡਦੇ, ਛੋਟੇ ਨੇ, ਨਿਕਲਦੇ ਨਹੀਂ, ਜਾਂਦੇ ਨਹੀਂ ਕਿਤੋਂ।
ਅੱਛਾ ਜੀ। ਹਾਂਜੀ। ਹੂੰ।
ਉਹਿਆਂ ਜਿਹਾ ਨਾਲ ਜਿਵੇਂ ਮੁੱਲ ਵਾਲੇ ਲਾ ਲਏ, ਥੋੜੇ ਗਰਮ ਨੇ।
ਠੀਕ ਹੈ ਜੀ।
ਹਾਂ,
ਹੁਣ ਵੀ ਉਸਤਾਦ ਜੀ ਪਹਿਲਾਂ ਵਾਂਗੂ ਉਨੀਓ ਹੈਗੀ ਆ ਸਰੀਰ ਦੇ ਵਿੱਚ ਚੱਸ ਕਬੂਤਰਬਾਜੀ ਦੀ?
ਨਹੀਂ ਪੂਰੀ ਹੈ ਜੀ, ਪੂਰੀ ਹੈ,
ਅੱਛਾ ਜੀ। ਸਾਰਾ ਜਣੀ ਅਪਡੇਟ ਰਹਿੰਦੇ ਹੋ, ਦੇਖਦੇ ਹੋ ਸਾਰਾ ਹਨਾ, ਉਦਾਂ ਹੀ ਚੱਲਦਾ ਕੰਮ?
ਪੂਰਾ ਹੀ ਹੈ ਜਮਾਂ।
ਠੀਕ ਹੈ ਜੀ। ਤੇ ਹੁਣ।